ਤੇ ਲੇਡੀਜ਼ ਨੂੰ ਜਿੱਦਾਂ ਆਪਾਂ ਕੰਮ ਵਗੈਰਾ ਕਰਦੇ, ਲੇਡੀਜ਼ ਕਈ ਵਾਰੀ ਕੰਮ ਜ਼ਿਆਦਾ ਕਰਨਾ ਲੱਕ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਇਹਦੇ ਨਾਲ ਲੇਡੀਜ਼ ਬੜੇ ਕੰਫਰਟੇਬਲ ਨਾਲ ਆਪਣਾ ਰਸੋਈ ਦਾ ਕੰਮ ਤਿਆਰ ਕਰ ਸਕਦੇ ਆ।
ਜੀ।
ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ, ਜੋ ਰੇਟ ਕੰਪਨੀ ਦੇ ਰਹੀ ਹੈ ਉਸੇ ਰੇਟ ਆਪਾਂ ਦੇ ਰਹੇ ਹਾਂ। ਆਪਾਂ ਮਤਲਬ ਇਹ ਨਹੀਂ ਵੀ ਉਹਦੇ ਚ ਗਾਹਕ ਨੂੰ ਵਧਾ ਕੇ ਦਵਾਂਗੇ।
ਜੀ।
ਜੋ ਰੇਟ ਕੰਪਨੀ ਨੇ ਆਨਲਾਈਨ ਕੱਢਿਆ, ਆਪਾਂ ਉਹਦੇ ਵਿੱਚੋਂ ਉਹੀ ਰੇਟ ਦੇਈਦਾ ਆ। ਇਹਦੀ ਗਰੰਟੀ ਆ ਇਹਦੇ ਵਿੱਚ। ਆਪਣੇ ਕੋਲ ਹਰ ਇੱਕ ਰੇਂਜ ਦਾ ਹੈਗਾ। ਕੋਈ ਬੰਦਾ ਜਿਸ ਨੂੰ ਮਤਲਬ ਚਾਹਤ ਆ ਕਿ ਮੈਂ ਆਪਣੇ ਘਰ ਵਿੱਚ ਡਿਵਾਈਡਰ ਲਵਾਵਾਂ, ਤੇ ਉਹ ਲਵਾ ਸਕਦਾ।
ਜੀ।
ਇਹ ਨਹੀਂ ਵੀ ਉਹਦੀ ਪਹੁੰਚ ਤੋਂ ਬਾਹਰ ਆ, ਵੀ ਉਹ ਦੇਖ ਕੇ ਗਿਆ ਵੀ ਯਾਰ ਮੈਂ ਨਹੀਂ ਲਵਾ ਸਕਦਾ।
ਜੀ।
ਹਰ ਇੱਕ ਬੰਦਾ ਲਵਾ ਸਕਦਾ ਆ। ਤਾਂ ਆਪਾਂ ਵੀ ਇੱਕ ਸੋਚ ਰੱਖੀ ਆ ਕਿ ਜਿਸ ਦੇ ਆਪਾਂ ਜਿਸ ਬੰਦੇ ਨੂੰ, ਜਿਸ ਪਰਿਵਾਰ ਨੂੰ ਲੋੜ ਆ, ਤੇ ਉਹਨੂੰ ਆਪਾਂ ਲੈਟਰਿਨ ਬਾਥਰੂਮ ਦੀ ਫਿਟਿੰਗ ਫ੍ਰੀ ਆਫ ਕਾਸਟ ਕਰਾ ਕੇ ਦੇਈਦੀ ਆ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਸੰਦੀਪ ਸੈਨੀਟਰੀ ਸਟੋਰ ਦੇ ਵਿੱਚ, ਜੋ ਕਿ ਪੰਨਵਾ ਰੋਡ, ਵਾਰਡ ਨੰਬਰ ਅੱਠ, ਕੈਰੋਵਾਲੀ ਦਸੂਹਾ, ਪਿੰਨ ਕੋਡ ਇੱਕ ਚਾਰ ਚਾਰ ਦੋ ਜ਼ੀਰੋ ਪੰਜ ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ ਸੰਦੀਪ ਸਿੰਘ ਜੀ ਦੇ ਨਾਲ, ਜੋ ਕਿ ਸੰਦੀਪ ਸੈਨੀਟਰੀ ਸਟੋਰ ਦੇ ਓਨਰ ਨੇ, ਤੇ ਆਓ ਅਸੀਂ ਉਹਨਾਂ ਕੋਲ ਡਿਟੇਲ 'ਚ ਜਾਣਕਾਰੀ ਲੈਣੇ ਆ। ਨਮਸਤੇ ਸਰ।
ਨਮਸਤੇ ਜੀ।
ਸਰ, ਤੁਸੀਂ ਇਹ ਸੰਦੀਪ ਸੈਨੀਟਰੀ ਸਟੋਰ ਕਦੋਂ ਤੋਂ ਸਟਾਰਟਅਪ ਕੀਤਾ ਹੈ?
ਇਹ ਮੈਨੂੰ ਦਸ ਸਾਲ ਹੋ ਗਏ ਜੀ ਸਟਾਰਟ ਕੀਤੇ ਨੂੰ। ਬੜਾ ਵਧੀਆ ਮਤਲਬ ਰਿਜ਼ਲਟ ਨਿਕਲਿਆ, ਬੜੀ ਮਿਹਨਤ ਕੀਤੀ ਜੀ। ਦਸ ਸਾਲ ਤੋਂ ਮਿਹਨਤ ਕਰਦੇ ਆ ਰਹੇ ਹਾਂ ਤੇ ਬੜਾ ਵਧੀਆ ਸਾਨੂੰ ਰਿਸਪੌਂਸ ਮਿਲਿਆ। ਤੇ ਅੱਜ ਤੁਸੀਂ ਸਾਡੇ ਸਟੋਰ ਤੇ ਆਏ ਆ PUBLIC SPOT NEWS ਵਾਲੇ, ਸਾਨੂੰ ਬਹੁਤ ਚੰਗਾ ਲੱਗਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਆਪਣੇ ਸਟੋਰ ਦੇ ਵਿੱਚ ਆਪਣੇ ਕਸਟਮਰਸ ਨੂੰ ਕਿਹੜੀ-ਕਿਹੜੀ ਚੀਜ਼ਾਂ ਮੁਹੱਈਆ ਕਰਵਾਉਂਦੇ ਹੋ?
ਸਾਡੇ ਕੋਲ ਪੀਵੀਸੀ ਪੈਪ ਆ ਜੀ, ਸੀਪੀਵੀਸੀ ਆ, ਯੂਪੀਵੀਸੀ ਆ। ਉਹਦੇ ਵਿੱਚ ਚਾਈਨਾ ਵੇਅਰ ਸਾਡੇ ਕੋਲ ਹਿੰਦਵੇਅਰ ਦਾ ਆ, ਗ੍ਰੈਫਡੋਰ ਦਾ ਆ। ਅ, ਸਾਡੇ ਕੋਲ ਸੀਪੀ ਜਿਹੜੀ ਇਹਦੇ ਵਿੱਚ ਹਿੰਦਵੇਅਰ ਦੀ ਆ, ਗ੍ਰੈਫਡੋਰ ਦੀ ਆ।
ਜੀ।
ਬਹੁਤ ਵਧੀਆ ਇੰਟਰਨੈਸ਼ਨਲ ਬ੍ਰਾਂਡ ਆ ਸਾਡੇ ਕੋਲ, ਜੋ ਕਿ ਹਰ ਇੱਕ ਦੇ ਰੇਂਜ ਵਿੱਚ ਆ। ਮਿਡਲ ਕਲਾਸ ਦਾ ਵੀ ਜੇ ਕੋਈ ਖਰੀਦਣਾ ਚਾਹਵੇ ਤੇ ਬਹੁਤ ਵਧੀਆ ਬ੍ਰਾਂਡ ਇਹਦੇ ਵਿੱਚ, ਬਹੁਤ ਵਧੀਆ ਰੇਟ ਆ। ਕੰਪਨੀ ਨੇ ਬਹੁਤ ਵਧੀਆ ਰੇਟ ਰੱਖੇ ਇਹਨਾਂ ਦੇ। ਹਿੰਦਵੇਅਰ ਦੇ ਬਹੁਤ ਵਧੀਆ ਮਾਡਲ ਹੈ ਇਹਦੇ ਵਿੱਚ, ਜੋ ਕਿ ਹਰ ਇੱਕ ਨੂੰ ਪਸੰਦ ਆਉਂਦੇ ਆ ਤੇ ਆਪਣੇ ਘਰ ਲੈ ਕੇ ਜਾਂਦੇ ਆ।
ਸਰ, ਹਰੇਕ ਕੋਈ ਚਾਹੁੰਦਾ ਕਿ ਮੇਰਾ ਘਰ ਵਧੀਆ ਹੋਵੇ ਤੇ ਘਰ ਦੇ ਵਿੱਚ ਦੋ ਚੀਜ਼ਾਂ ਜ਼ਿਆਦਾ ਮੈਟਰ ਕਰਦੀਆਂ ਨੇ, ਇੱਕ ਕਿਚਨ ਤੇ ਇੱਕ ਬਾਥਰੂਮ।
ਹੂੰ ਠੀਕ ਹੈ ਜੀ।
ਬਾਥਰੂਮ ਦੇ ਲਈ ਤੁਹਾਡੇ ਕੋਲ ਕਿਹੜੀ-ਕਿਹੜੀ ਚੀਜ਼ਾਂ ਸਪੈਸ਼ਲ ਨੇ?
ਬਾਥਰੂਮ ਵਿੱਚ ਅੱਜ ਕੱਲ੍ਹ ਜੀ ਜਿੱਦਾਂ ਡਿਵਾਈਡਰ ਲੱਗਦੇ ਆ, ਥਰਮੋਸਟੇਟ ਲੱਗਦੇ ਆ।
ਜੀ।
ਆਪਾਂ ਥ- ਇਹ ਜੇ ਇਹ ਡਿਵਾਈਡਰ ਆ, ਇਹ ਡਿਵਾਈਡਰ ਦੇ ਨਾਲ ਸ਼ਾਵਰ ਆ, ਸਪੌਟ ਇੱਥੋਂ ਚੱਲਣਾ ਇਹ ਸਾਰਾ। ਇਹਦੇ ਵਿੱਚ ਇਹਦੇ ਵਿੱਚ ਆਮ ਬੰਦਾ ਵੀ ਆਪਣੇ ਅ, ਮਤਲਬ ਬਜਟ ਵਿੱਚ ਖਰੀਦ ਸਕਦਾ ਹੈ।
ਇਹਦੇ ਵਿੱਚ ਰਸੋਈ ਵੀ ਤਿਆਰ ਹੁੰਦੀ ਆ, ਇਹਦੇ ਵਿੱਚ ਟਫਨ ਵਗੈਰਾ ਲੱਗਦੇ ਆ, ਬਾਥਰੂਮ ਵੱਖਰਾ ਲੱਗਦਾ ਆ, ਬਣ ਜਾਂਦਾ ਆ। ਤੇ ਆਮ ਮਤਲਬ ਮਿਡਲ ਕਲਾਸ ਵਾਲਾ ਬੰਦਾ ਵੀ ਮਤਲਬ ਪਹੁੰਚ ਵਿੱਚ ਆ ਵੀ ਇਹ ਨਹੀਂ ਵੀ ਉਹ ਨਹੀਂ ਲਵਾ ਸਕਦਾ, ਆਪਣੇ ਚਾਅ ਪੂਰੇ ਨਹੀਂ ਕਰ ਸਕਦਾ। ਹਰ
ਯਾਨੀ ਕਿ ਕਹਿ ਸਕਦੇ ਹਰੇਕ ਰੇਂਜ ਦਾ ਪਰਸਨ ਅਫੋਰਡ ਕਰ ਸਕਦਾ ਹੈ।
ਆਪਣੇ ਕੋਲ ਹਰ ਇੱਕ ਰੇਂਜ ਦਾ ਹੈਗਾ। ਕੋਈ ਬੰਦਾ ਜਿਸ ਨੂੰ ਮਤਲਬ ਚਾਹਤ ਆ ਕਿ ਮੈਂ ਆਪਣੇ ਘਰ ਵਿੱਚ ਡਿਵਾਈਡਰ ਲਵਾਵਾਂ ਤੇ ਉਹ ਲਵਾ ਸਕਦਾ।
ਜੀ।
ਇਹ ਨਹੀਂ ਵੀ ਉਹਦੀ ਪਹੁੰਚ ਤੋਂ ਬਾਹਰ ਆ ਵੀ ਉਹ ਦੇਖ ਕੇ ਗਿਆ ਵੀ ਯਾਰ ਮੈਂ ਨਹੀਂ ਲਵਾ ਸਕਦਾ।
ਜੀ।
ਹਰ ਇੱਕ ਬੰਦਾ ਲਵਾ ਸਕਦਾ ਆ।
ਸਰ, ਕਿਚਨ ਦੇ ਸਮਾਨ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ਾਂ ਅਵੇਲੇਬਲ ਨੇ?
ਸਾਡੇ ਕੋਲ ਕਿਚਨ ਵਿੱਚ ਜੀ ਆਪ ਹੁਣ ਆਪਾਂ ਦੇਖਾਂਗੇ ਵੀ ਇਹਦੇ ਵਿੱਚ ਹੈਂਡਮੇਡ ਸਿੰਕ ਆਏ ਆ ਜੀ। ਇਹਦੇ ਵਿੱਚ ਇਹਦੇ ਵਿੱਚ ਹੈਂਡਮੇਡ ਸਿੰਕ ਆ ਵੀ ਡੂੰਘੇ ਵੀ ਆ ਤੇ ਖਰਾਬ ਵੀ ਨਹੀਂ ਹੁੰਦੇ।
ਜੀ। ਜੀ।
ਇਹਦੇ ਵਿੱਚ ਜਿੱਦਾਂ ਉੱਪਰ ਇਹਦੇ ਵਿੱਚ ਟੂਟੀ ਵਗੈਰਾ ਲੱਗਦੀ ਆ ਨਾ, ਆਮ ਲੇਡੀਜ਼ ਨੂੰ ਹੁੰਦਾ ਜਦੋਂ ਕੰਮ ਕਰਦੇ ਆ, ਬਰਤਨ ਵਗੈਰਾ ਧੋਂਦੇ ਆ, ਤੇ ਉਹਨਾਂ ਦਾ ਮਤਲਬ ਨੀਵੇਂ ਹੋ ਕੇ ਕੰਮ ਕਰਨੇ ਪੈਂਦਾ ਤੇ ਲੱਕ ਦਰਦ ਕਰਨੇ ਪੈਂ ਲੱਗ ਪੈਂਦਾ।
ਜੀ।
ਇਹਦੇ ਵਿੱਚ ਆਪਸ਼ਨ ਹੁੰਦੀ ਵੀ ਜਿੱਦਾਂ ਇਹਨੂੰ ਆਪਾਂ ਥੱਲੇ ਕਰਕੇ ਆਪਾਂ ਆਪਣਾ ਸਿੰਕ ਵੀ ਧੋ ਸਕਦੇ ਆ, ਆਪਣੇ ਫਰੂਟ ਵਗੈਰਾ ਵੀ ਧੋ ਸਕਦੇ ਆ ਇਹਦੇ ਵਿੱਚ ਰੱਖ ਕੇ।
ਜੀ।
ਫਿਰ ਇਹ ਟੂਟੀ ਹੈ, ਇਹਦੇ ਵਿੱਚ ਆਪਾਂ ਡਾਇਰੈਕਟ ਪਾਣੀ ਲੈ ਸਕਦੇ ਹਾਂ ਵੀ ਆਪਾਂ ਜਿੱਦਾਂ ਤਾਜ਼ਾ ਪਾਣੀ ਮੋਟਰ ਚਲਾ ਕੇ ਲੈਣਾ ਆ, ਇਹਦੇ ਚੋਂ ਡਾਇਰੈਕਟ ਪਾਣੀ ਲੈ ਸਕਦੇ ਹਾਂ। ਇਹਦੀ ਟੂਟੀ ਵਿੱਚ ਨਾਲ ਹੀ ਆਰ ਓ ਦਾ ਪਾਣੀ ਆ, ਸਾਨੂੰ ਆਰ ਓ ਦੀ ਟੂਟੀ ਵੱਖਰੀ ਕੰਧ ਤੇ ਨਹੀਂ ਲਾਉਣੀ ਪੈਣੀ, ਵੱਖਰਾ ਵੀ ਇਹਦੇ ਵਿੱਚ ਹੀ ਟੂਟੀ ਦੇ ਵਿੱਚ ਹੀ ਆ, ਵਿੱਚ ਹੀ ਮਿਕਸਚਰ ਹੈ ਇਹਦੇ ਤੇ ਵਿੱਚ ਹੀ ਇਹਦੇ ਵਿੱਚ ਆਰ ਓ ਦੀ ਟੂਟੀ ਆ।
ਜੀ। ਓਕੇ।
ਆਪਾਂ ਜੇ ਕਹਿ ਲਓ ਵੀ ਸਿੰਕ ਨੂੰ ਆਪਾਂ ਧੋਣਾ ਵੀ ਆ ਤੇ ਆਪਾਂ ਇਹਨੂੰ ਕੱਢ ਕੇ ਬਾਹਰ ਤੇ ਆਪਾਂ ਪੂਰਾ ਸਿੰਕ ਧੋ ਵੀ ਸਕਦੇ ਆ।
ਹਾਂਜੀ। ਜੀ।
ਤੇ ਲੇਡੀਜ਼ ਨੂੰ ਜਿੱਦਾਂ ਆਪਾਂ ਕੰਮ ਵਗੈਰਾ ਕਰਦੇ, ਲੇਡੀਜ਼ ਕਈ ਵਾਰੀ ਕੰਮ ਜ਼ਿਆਦਾ ਕਰਨਾ ਲੱਕ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਇਹਦੇ ਨਾਲ ਲੇਡੀਜ਼ ਬੜੇ ਕੰਫਰਟੇਬਲ ਨਾਲ ਆਪਣਾ ਰਸੋਈ ਦਾ ਕੰਮ ਤਿਆਰ ਕਰ ਸਕਦੇ ਆ।
ਜੀ। ਤੇ ਸਰ, ਇਹਨਾਂ ਚੀਜ਼ਾਂ ਦੀ ਕੋਈ ਗਰੰਟੀ ਵਾਰੰਟੀ ਵੀ ਹੁੰਦੀ ਹੈ?
ਸਾਡੇ ਕੋਲ ਜੀ ਹਿੰਦਵੇਅਰ ਦੀ ਹੈਗਾ ਇੱਕ ਹੈਗਾ ਪ੍ਰੋਡਕਟ ਹੈਗਾ ਇਹ, ਇਹਦੇ ਵਿੱਚ ਕੰਪਨੀ ਦਸ ਸਾਲ ਦੀ ਗਰੰਟੀ ਦਿੰਦੀ ਆ ਤੇ ਆਪਾਂ ਬਿੱਲ ਕੱਟ ਕੇ ਦੇਈਦਾ ਪੱਕਾ।
ਜੀ।
ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ, ਜੋ ਰੇਟ ਕੰਪਨੀ ਦੇ ਰਹੀ ਹੈ ਉਹੀ ਰੇਟ ਆਪਾਂ ਦੇ ਰਹੇ ਹਾਂ। ਆਪਾਂ ਮਤਲਬ ਇਹ ਨਹੀਂ ਵੀ ਉਹਦੇ 'ਚ ਗਾਹਕ ਨੂੰ ਵਧਾ ਕੇ ਦੇਵਾਂਗੇ।
ਜੀ।
ਜੋ ਰੇਟ ਕੰਪਨੀ ਨੇ ਆਨਲਾਈਨ ਕੱਢਿਆ, ਆਪਾਂ ਉਹਦੇ ਵਿੱਚੋਂ ਉਹੀ ਰੇਟ ਦੇਈਦਾ ਆ। ਇਹਦੀ ਗਰੰਟੀ ਆ, ਇਹਦੇ ਵਿੱਚ ਕਸਟਮਰ ਕੇਅਰ ਹੈਗਾ, ਬਿੱਲ ਕੱਟ ਕੇ ਦੇਈਦਾ। ਜੇ ਕੋਈ ਇਹਦੇ 'ਚ ਪ੍ਰੋਬਲਮ ਆ ਵੀ ਜਾਵੇ ਤੇ ਕਸਟਮਰ ਕੇਅਰ ਆਣ ਕੇ ਦੂਸਰੇ ਦਿਨ ਉਹਨੂੰ ਠੀਕ ਕਰ ਦਿੰਦੇ ਆ। ਇਹਦੇ ਵਿੱਚ ਇਹ ਨਹੀਂ ਵੀ ਉਹ ਕਸਟਮਰ ਕੇਅਰ ਨਹੀਂ ਆਉਂਦੇ, ਤੁਹਾਨੂੰ ਪ੍ਰੋਬਲਮ ਆ ਗਈ, ਟੂਟੀ ਚੋਈ ਜਾਂਦੀ ਆ। ਕਸਟਮਰ ਕੇਅਰ ਬਹੁਤ ਫਾਸਟ ਆ ਜੀ। ਕੰਪਨੀ ਦੀਆਂ ਹਦਾਇਤਾਂ ਵੀ ਜਦੋਂ ਵੀ ਕਸਟਮਰ ਕਿਤੇ ਕੰਪਲੇਨ ਆਵੇ ਤਾਂ ਦੂਸਰੇ ਦਿਨ ਜਾਣਾ ਹੀ ਪੈਂਦਾ ਜੀ ਉਹਨਾਂ ਨੂੰ।
ਓਕੇ। ਓਕੇ।
ਬਹੁਤ ਜ਼ਰੂਰੀ ਹੋ ਜਾਂਦਾ ਕਿਉਂਕਿ ਕੰਮ ਰੁਕ ਜਾਂਦਾ, ਰਸੋਈ ਦੀ ਟੂਟੀ ਖਰਾਬ ਹੋ ਜਾਏ। ਇਸ ਕਰਕੇ ਕਸਟਮਰ ਕੇਅਰ ਇੰਨਾ ਫਾਸਟ ਆ ਕਿ ਦੂਸਰੇ ਦਿਨ ਹੀ, ਉਸੇ ਦਿਨ ਹੀ ਉਹਨੂੰ ਫੋਨ ਆ ਜਾਂਦਾ ਤੇ ਉਸੇ ਵੇਲੇ ਉਹ ਕਸਟਮਰ ਨੂੰ ਫੋਨ ਕਰ ਲੈਂਦਾ ਵੀ ਤੁਹਾਡੇ ਘਰ ਕਿੱਥੇ, ਅਸੀਂ ਉੱਥੇ ਪਹੁੰਚ ਜਾਂਦੇ ਹਾਂ।
ਜੀ।
ਫਿਰ ਮੁੰਡੇ ਉੱਥੇ ਪਹੁੰਚ ਜਾਂਦੇ, ਉਹਨੂੰ ਠੀਕ ਕਰਕੇ ਤੁਸੀਂ ਮਤਲਬ ਉਹਨੂੰ ਸੈਟੀਸਫਾਈ ਕਰਾ ਦਿੰਦੇ ਆ।
ਓਕੇ।
ਹਾਂਜੀ,
ਤੇ ਰੇਟ ਦੀ ਗੱਲ ਕਰੋ, ਫਿਰ ਕੈਟਲੌਗ ਕੱਢਾਂਗੇ।
ਉਹ ਕਰ ਦਿੱਤੇ ਉਹਨਾਂ ਨੇ, ਉਹ ਆਨਲਾਈਨ ਰੇਟ ਉੱਦਾਂ ਹੀ ਬੋਲ।
ਹਾਂ
ਮੈਂ ਕਰ ਲੂੰਗਾ ਨਾ, ਤੁਸੀਂ ਕੋਈ ਕੰਮ ਅਹ ਮੈਂ ਹੁਣ ਗੱਲ ਕਰਨਾ ਇੱਥੋਂ ਮੈਂ ਖੜ ਕੇ ਪਰਸੋਂ
ਠੀਕ ਹੈ। ਤੇ ਰੇਟ ਕਿੰਨੇ ਕੁ ਜੈਨੂਇਨ ਆ?
ਇੱਥੋਂ ਮੈਂ
ਮੈਂ ਮੈਂ ਮੈਂ ਬੈਕ ਕਰੂੰਗੀ।
ਸਰ, ਤੁਸੀਂ ਇਹਨਾਂ ਦੇ ਰੇਟ ਵੀ ਦੱਸ ਸਕਦੇ ਹੋ?
ਰੇਟ ਕੰਪਨੀ ਨੇ ਕੈਟਾਲੌਗ ਕੱਢੀ ਹੈ ਜੀ, ਇਹਦੀ ਆਪਣੀ ਕੈਟਾਲੌਗ ਕੰਪਨੀ ਦੀ, ਹਿੰਦਵੇਅਰ ਦੀ ਹੈ ਕੰਪਨੀ ਹੈ।
ਜੀ।
ਇਹ ਇੰਟਰਨੈਸ਼ਨਲ ਕੰਪਨੀ ਹੈ, ਬ੍ਰਾਂਡ ਸੁਪਰ ਬ੍ਰਾਂਡ ਹੈ ਜੀ, ਸਭ ਤੋਂ ਵ- ਵੱਡਾ ਬ੍ਰਾਂਡ ਹੈ, ਸਭ ਤੋਂ ਉੱਚਾ ਬ੍ਰਾਂਡ ਹੈ ਇਹ।
ਜੀ।
ਆ ਮਤਲਬ ਸਾਡੇ ਇਹਦੇ 'ਚ ਅੱਜ ਕੱਲ੍ਹ ਹਿੰਦਵੇਅਰ ਚੱਲਦਾ ਪਿਆ ਬਹੁਤ ਜ਼ਿਆਦਾ। ਇਹਦੇ ਵਿੱਚ ਕੰਪਨੀ ਨੇ ਸਾਰੀਆਂ ਚੀਜ਼ਾਂ ਦੇ ਰੇਟ ਮੈਂਸ਼ਨ ਕੀਤੇ ਆ। ਉਹਦੇ ਵਿੱਚ ਜੋ ਕੰਪਨੀ ਲੈਸ ਦਿੰਦੀ ਉਹ ਉਹ ਅਸੀਂ ਆਪ ਦਿੰਦੇ ਕਸਟਮਰ ਨੂੰ। ਜੇ ਜਿਸ ਮਤਲਬ ਕਿ ਜੋ ਵੀ ਪ੍ਰੋਡਕਟ ਤੁਸੀਂ ਲੈਣਾ ਹੈ, ਕੈਟਾਲੌਗ ਵਿੱਚ ਥੱਲੇ ਉਹਦਾ ਰੇਟ ਲਿਖਿਆ ਹੈ।
ਓਕੇ।
ਉਹਦੇ ਵਿੱਚ ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਆ।
ਓਕੇ।
ਜੋ ਆਨਲਾਈਨ ਰੇਟ ਹੈਗਾ, ਉਹੀ ਅਸੀਂ ਦਿੰਦੇ ਕਸਟਮਰ ਨੂੰ।
ਸਰ, ਸਾਨੂੰ ਪਤਾ ਲੱਗਾ ਕਿ ਤੁਸੀਂ ਲੋੜਵੰਦ ਲੋਕਾਂ ਦੀ ਹੈਲਪ ਕਰਦੇ ਹੋ। ਕੀ ਹੈਲਪ ਕਰਦੇ ਹੋ ਤੇ ਕਿਸ ਤਰ੍ਹਾਂ ਤੁਸੀਂ ਹੈਲਪ ਕਰਦੇ ਹੋ?
ਦੇਖੋ ਜੀ, ਮੈਂ ਸੈਂਟਰੀ ਦਾ ਕੰਮ ਕਰਦਾ ਤੇ ਮਾਲਕ ਨੇ ਮੇਰੀ ਡਿਊਟੀ ਲਾਈ ਵੀ ਤੂੰ ਇਹ ਕੰਮ ਕਰਨਾ।
ਜੀ।
ਤੋ ਜਿੱਦਾਂ ਕੋਈ ਲੋੜਵੰਦ ਜੇ ਕਿਸੇ ਦੇ ਘਰ ਲੈਟਰਿਨ ਬਾਥਰੂਮ ਨਹੀਂ ਹੈਗਾ, ਤੋ ਇੱਕ ਸਰਕਾਰ ਨੇ ਵੀ ਮੁਹਿੰਮ ਚਲਾਈ ਆ ਵੀ ਆਪਾਂ ਸਵੱਛ ਭਾਰਤ, ਮਤਲਬ ਭਾ- ਮਤਲਬ ਆਪਣੇ ਸਾਫ ਸੁਥਰਾ ਰੱਖਣਾ, ਗੰਦਗੀ ਨਹੀਂ ਫੈਲਾਉਣੀ।
ਜੀ।
ਤੋ ਇਸ ਦੇ ਤਹਿਤ ਆਪਾਂ ਵੀ ਇੱਕ ਸੋਚ ਰੱਖੀ ਆ ਵੀ ਜਿਸ ਦੇ ਆਪਾਂ ਜਿਸ ਬੰਦੇ ਨੂੰ, ਜਿਸ ਪਰਿਵਾਰ ਨੂੰ ਲੋੜ ਆ, ਤੇ ਉਹਨੂੰ ਆਪਾਂ ਲੈਟਰਿਨ ਬਾਥਰੂਮ ਦੀ ਫਿਟਿੰਗ ਫ੍ਰੀ ਆਫ ਕਾਸਟ ਕਰਾ ਕੇ ਦੇਈਦੀ ਆ।
ਓਕੇ।
ਤੇ ਇਹਦੇ ਵਿੱਚ ਆਪਾਂ ਇਹ ਨਹੀਂ ਵੀ ਆਪਣਾ ਆਪਾਂ ਨਾਂ ਖੱਟਦੇ ਆ, ਮਤਲਬ ਕੋਈ ਆਪਾਂ ਆਪਣਾ ਆਪਣੀ ਮਸ਼ਹੂਰੀ ਨਹੀਂ ਕਰਦੇ।
ਜੀ।
ਪਰ ਲੋੜਵੰਦ ਜਿੱਦਾਂ ਕੋਈ ਵੀ ਆ ਜਾਵੇ, ਆਪਾਂ ਉਹਨੂੰ ਉਹਦੀ ਫਿਟਿੰਗ ਫ੍ਰੀ ਦਿੰਦੇ ਆ, ਉਹਨੂੰ ਟੈਂਕੀ ਲਾ ਕੇ ਦਿੰਦੇ ਆ, ਟੂਟੀਆਂ ਵਗੈਰਾ ਫਿਟਿੰਗ ਪੂਰੀ ਕਰਾ ਕੇ ਦਿੰਦੇ, ਤਾਂ ਕਿ ਜੋ ਆਪਣਾ ਆਪਣਾ ਘਰ ਵਧੀਆ ਸਾਫ ਸੁਥਰਾ ਰੱਖ ਸਕੇ।
ਸਰ, ਸ਼ਹਿਰ ਦੇ ਵਿੱਚ ਹੋਰ ਵੀ ਜਿਵੇਂ ਸ਼ਾਪਸ ਹੈਗੀਆਂ ਨੇ, ਸੰਦੀਪ ਸੈਨੀਟਰੀ ਸਟੋਰ ਬਾਕੀ ਸ਼ਾਪਸ ਨਾਲੋਂ ਕਿਵੇਂ ਡਿਫਰੈਂਟ ਹੈ?
ਦੇਖੋ ਜੀ, ਇਹ ਦੁਕਾਨਦਾਰੀ ਹੈ। ਇਹ। ਦੁਕਾਨਦਾਰ ਜਦੋਂ ਤੱਕ ਨੀਵਾਂ ਹੋ ਕੇ ਚੱਲੂਗਾ, ਤਦ ਤੱਕ ਤਾਂ ਮਤਲਬ ਕਿ ਬਹੁਤ ਵਧੀਆ। ਜੇ ਆਪਾਂ ਗਾਹਕ ਨਾਲ ਆਕੜਾਂਗੇ, ਬੋਲਾਂਗੇ, ਮਿੱਠੇ ਬਣ ਕੇ, ਹਰ ਇੱਕ ਨਾਲ ਪਿਆਰ ਕਰਕੇ, ਹਰ ਇੱਕ ਦੀ ਗੱਲ ਸੁਣ ਕੇ, ਕਈ ਵਾਰ ਕਸਟਮਰ ਗੁੱਸੇ ਵੀ ਹੁੰਦਾ ਆ, ਬੋਲਦੇ ਵੀ ਆ, ਕਈ ਵਾਰੀ ਹੋ ਜਾਂਦਾ ਊਚ ਨੀਚ ਹੋ ਜਾਂਦੀ, ਪਰ ਨਹੀਂ, ਕਦੀ ਇੱਦਾਂ ਦੀ ਨੌਬਤ ਨਹੀਂ ਆਉਣ ਦਿੱਤੀ।
ਜੀ।
ਬਾਕੀ ਰੇਟ ਦੇ ਅਕੋਰਡਿੰਗ ਆ ਜੀ, ਤੁਸੀਂ ਦਸੂਹਾ ਕੀ ਆ, ਦਸੂਹਾ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਤੁਸੀਂ ਵੀ ਲੈਵਲ ਤੇ ਜੇ ਗੱਲ ਕਰੀਏ ਆਪਾਂ ਵੀ ਤੁਸੀਂ ਆਨਲਾਈਨ ਜਿੱਦਾਂ ਸਾਡੇ ਕੋਲ ਬ੍ਰਾਂਡ ਆ ਹਿੰਦਵੇਅਰ, ਉਹਦੇ ਵਿੱਚ ਤੁਸੀਂ ਜੇ ਆਨਲਾਈਨ ਚੈੱਕ ਕਰਕੇ ਵੀ ਸ- ਮਤਲਬ ਕਿ ਰੇਟ ਸਾਡੇ ਕੋਲ ਸਮਾਨ ਲਓਗੇ, ਤਾਂ ਆਪਾਂ ਉਸੇ ਰੇਟ ਤੇ ਦੇਵਾਂਗੇ ਜਿਸ ਰੇਟ ਤੇ ਕੰਪਨੀ ਨੇ ਰੇਟ ਕੱਢੇ ਆ। ਆਪਾਂ ਇਹ ਨਹੀਂ ਵੀ ਆਪਾਂ ਦੂਸਰੇ ਸ਼ਹਿਰ 'ਚ ਬੈਠੇ ਆ ਵੀ ਇੱਥੇ ਲੁੱਟਣ ਬੈਠੇ ਲੋਕਾਂ ਨੂੰ, ਤੇ ਕਿਉਂਕਿ ਲੋਕੀ ਬਹੁਤ ਭੋਲੇ ਭਾਲੇ ਹੁੰਦੇ, ਉਹਨਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਨਹੀਂ ਪਤਾ। ਇਸ ਕਰਕੇ ਰੇਟ ਦੇ ਅਕੋਰਡਿੰਗ ਸਾਡੇ ਵੱਲੋਂ ਕੋਈ ਇੱਦਾਂ ਦਾ ਨਹੀਂ ਵੀ ਅਸੀਂ ਰੇਟ ਸਾਡਾ ਰੇਟ ਬਹੁਤ ਸਾਡਾ ਰੇਟ ਬਹੁਤ ਵਧੀਆ, ਸਾਡੇ ਨਾਲ ਕਸਟਮਰ ਬਹੁਤ ਜੁੜੇ ਆ। ਦਸ ਸਾਲ ਹੋ ਗਏ ਸਾਨੂੰ ਮਿਹਨਤ ਕਰਦਿਆਂ ਨੂੰ, ਤੇ ਸਾਨੂੰ ਪਤਾ ਲੱਗ ਰਿਹਾ ਵੀ ਸਾਡਾ ਬੂਟਾ ਜਿਹੜਾ ਅਸੀਂ ਲਾਇਆ ਉਹ ਵੱਧਦਾ ਫੁੱਲਦਾ ਪਿਆ।
ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਜੀ ਆਪਣੇ ਕਸਟਮਰ, ਆਮ ਪਬਲਿਕ ਨੂੰ, ਆਮ ਮੇਰੇ ਦਸੂਹਾ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਕਿ ਇੱਕ ਵਾਰ ਜ਼ਰੂਰ ਆਣ ਕੇ ਮੇਰੀ ਦੁਕਾਨ ਤੇ ਵਿਜ਼ਿਟ ਕਰੋ, ਮਿਲੋ, ਸਾਡੇ ਨਾਲ ਗੱਲਬਾਤ ਕਰੋ, ਸਾਡਾ ਵਿਹਾਰ ਦੇਖੋ, ਸਾਡਾ ਸਮਾਨ ਦੇਣ ਦਾ ਜ਼ਰੀਆ ਦੇਖੋ, ਸਾਡੇ ਕੋਲ ਕਿੱਦਾਂ ਦਾ ਸਮਾਨ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸਾਡੀ ਦੁਕਾਨ ਤੇ ਆ ਕੇ।
ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਜੋ ਕਿ ਸੰਦੀਪ ਸੈਨੀਟਰੀ ਸਟੋਰ ਦੇ ਵਿੱਚ ਸਮਾਨ ਖਰੀਦਣ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ- ਮੇਰਾ ਨਾਮ ਹੈਗਾ ਹਰਜੀਤ ਸਿੰਘ ਮੱਲੀ। ਮੈਂ ਇੱਥੇ ਲੋਕਲ ਹੀ ਹਾਂ, ਦਸੂਹਾ ਆਪਣੇ ਕ੍ਰਿਸ਼ਨਾ ਕਲੋਨੀ ਰਹਿੰਦਾ ਹੈ।
ਸਰ, ਤੁਸੀਂ ਸੰਦੀਪ ਸੈਨੀਟਰੀ ਸਟੋਰ ਦੇ ਵਿੱਚ ਸਮਾਨ ਖਰੀਦਿਆ, ਕਿਹੋ ਜਿਹਾ ਸਮਾਨ ਇਹਨਾਂ ਦਾ?
ਇਹਨਾਂ ਦਾ ਸਮਾਨ ਵਧੀਆ ਹੈਗਾ, ਤਾਂ ਰੈਗੂਲਰ ਮੈਂ ਇਹਨਾਂ ਕੋਲੋਂ ਹੀ ਲੈਂਦਾ ਹੈ। ਜਿੱਦਾਂ ਮਤਲਬ ਜੋ ਵੀ ਸਾਡੇ ਘਰ ਦਾ ਹੈਗਾ ਸੈਨੀਟਰੀ ਦਾ ਵੇਅਰ ਦਾ ਜੋ ਵੀ ਸਮਾਨ, ਬਾਕੀ ਪਲੰਬਿੰਗ ਦਾ ਸਾਰਾ ਇਹਨਾਂ ਕੋਲ ਮਿਲ ਜਾਂਦਾ। ਰੇਟਸ ਵਧੀਆ ਹੈਗੇ ਆ ਤਾਂ ਸਮਾਨ ਵੀ ਵਧੀਆ ਹੈਗਾ। ਤਾਂ ਹੁਣ ਵੀ ਮੈਂ ਇਹਨਾਂ ਕੋਲ ਆਇਆ ਆਪਣੇ ਕੁਝ ਪਾਈਪਸ ਵਗੈਰਾ ਲੈਣ ਆਪਣੇ।
ਜੀ।
ਤਾਂ ਬਾਕੀ ਇਹਨਾਂ ਦਾ ਸਾਰਾ ਸੈਨੀਟਰੀ ਦਾ ਸਮਾਨ ਵਧੀਆ ਹੈਗਾ।
Thank you sir.
Okay.
Sir, plumber ਦੀ ਕੀ ਸਹੂਲਤ ਹੈ ਤੁਹਾਡੇ ਤੋਂ?
ਅਹ ਦੇਖੋ, ਅਸੀਂ ਸੈਨੀਟਰੀ ਦਾ ਸਮਾਨ ਵੇਚਦੇ ਹਾਂ ਤੇ ਸਾਡੇ ਨਾਲ ਜਿਹੜੇ ਮੁੰਡੇ ਪਲੰਬਰ ਕੰਮ ਕਰਦੇ ਆ, ਬਹੁਤ ਮਿਹਨਤੀ ਆ ਤੇ ਸਾਡੇ ਨਾਲ ਨੌਂ ਸਾਲ ਹੋ ਗਏ ਆ, ਦਸ ਸਾਲ ਹੋ ਗਏ ਸਾਡੇ ਨਾਲ ਜੁੜੇ ਹੋ, ਬੜੇ ਮਿਹਨਤੀ ਆ ਤੇ ਸਾਡਾ ਵਿਸ਼ਵਾਸ ਉਹਨਾਂ ਨੇ ਜਿੱਤਿਆ, ਸਾਨੂੰ ਵਧੀਆ ਲੱਗੇ, ਇਮਾਨਦਾਰ ਬੰਦੇ ਆ, ਮਿਹਨਤੀ ਬੰਦੇ ਆ। ਆਪਾਂ ਜਦੋਂ ਵੀ ਕਿਸੇ ਨੂੰ ਕਿ ਲੋੜ ਪੈਂਦੀ ਹੈ ਤੇ ਆਪਾਂ ਉਹਨਾਂ ਨੂੰ ਕਾਲ ਕਰਕੇ ਉੱਥੇ ਭੇਜ ਦਈਦਾ ਤੇ ਉਹਨਾਂ ਨੂੰ, ਕਸਟਮਰ ਨੂੰ ਬਹੁਤ ਵਧੀਆ ਸਰਵਿਸ ਦਈਦੀ ਹੈ। ਤੇ ਸਾਡੇ ਕੋਲ ਜਿੰਨੇ ਵੀ ਮੁੰਡੇ ਪਲੰਬਰ ਕੰਮ ਕਰਦੇ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਤੇ ਟਾਈਮ ਸਿਰ ਆ ਜਾਂਦੇ ਜਦੋਂ ਫੋਨ ਕਰੋ। ਜਿੱਦਾਂ ਦੀ ਤੁਸੀਂ ਉਹਨਾਂ ਕੋਲ ਫਿਟਿੰਗ ਕਰਾਉਣਾ ਚਾਹੋ, ਉਹ ਜਿੱਦਾਂ ਦਾ ਤੁਸੀਂ ਮਤਲਬ ਜਿੱਦਾਂ ਦਾ ਵੀ ਬਾਥਰੂਮ ਬਣਾਉਣਾ, ਰਸੋਈ ਬਣਾਉਣੀ, ਉਸ ਹਿਸਾਬ ਨਾਲ ਉਹ ਤੁਹਾਡੀ ਹਰ ਇੱਕ ਤਰ੍ਹਾਂ ਦੀ ਤੁਹਾਡੀ ਲੋੜ ਪੂਰੀ ਕਰਨਗੇ। ਫਿਟਿੰਗ ਤਿਆਰ ਹੋ ਜਾਂਦੀ, ਸਾਡੇ ਕੋਲ ਫਿਟਿੰਗ ਮਿਲ ਜਾਂਦੀ ਆ। ਮੁੰਡੇ ਬੜੇ ਟੈਕਨੀਕਲ ਆ, ਉਹ ਉਸ ਤਰੀਕੇ ਦੀ ਫਿਟਿੰਗ ਕਰ ਦਿੰਦੇ ਆ, ਉਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਜੇਕਰ ਤੁਸੀਂ ਵਧੀਆ ਘਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੇ ਰਿਗਾਰਡਿੰਗ ਤੁਹਾਨੂੰ ਵਧੀਆ ਸੈਨੀਟਰੀ ਦਾ ਸਮਾਨ, ਸਸਤਾ ਤੇ ਗਰੰਟੀ ਵਾਰੰਟੀ ਵਾਲਾ ਸਮਾਨ ਚਾਹੀਦਾ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸੰਦੀਪ ਸੈਨੀਟਰੀ ਸਟੋਰ, ਪੰਨਵਾ ਰੋਡ, ਵਾਰਡ ਨੰਬਰ ਅੱਠ, ਕੈਰੋਵਾਲੀ, ਦਸੂਹਾ ਵਿਖੇ। ਸੰਦੀਪ ਸੈਨੀਟਰੀ ਸਟੋਰ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।